ਮੁੜਦੀ ਖਬਰ ਸਾਹਮਣੇ ਆ ਰਹੀ ਹੈ ਕਿ ਐਮਪੀ ਸਿਮਰਨਜੀਤ ਸਿੰਘ ਮਾਨ ਨੂੰ ਹਾਊਸ ਅਰੈਸਟ ਕੀਤਾ ਗਿਆ ਹੈ ਜੀ ਹਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਲਾਈਵ ਭਾਰਤ ਸਾਂਝੀ ਕਰ ਰਹੇ ਹਾਂ ਕਿ ਅੱਜ ਭਾਨਾ ਸਿੱਧੂ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਇੱਕ ਵੱਡਾ ਇਕੱਠ ਰੱਖਿਆ ਗਿਆ ਸੀ ਇਹ ਜਿਹੜਾ ਇਕੱਠ ਸੀ ਭਾਨਾ ਸਿੱਧੂ ਦੇ ਦੀ ਗ੍ਰਫਤਾਰੀ ਦੇ ਵਿਰੋਧ ਦੇ ਲਈ ਰੱਖਿਆ ਗਿਆ ਸੀ ਧੂਰੀ ਦੇ ਵਿੱਚ ਇਹ ਵੱਡਾ ਇਕੱਠ ਹੋਣਾ ਸੀ ਤੇ ਤੋਂ ਦੱਸ ਜੀਏ ਕਿ ਜਲਦ ਦੇ ਵਿੱਚ ਅੱਜ ਐਮਪੀ ਸਿਮਰਨਜੀਤ ਸਿੰਘ ਮਾਨ ਵੀ ਸ਼ਾਮਿਲ ਹੋਣ ਲਈ ਉਹਨਾਂ ਨੇ ਪਹੁੰਚਣਾ ਸੀ ਪਰ ਤੁਹੰਦਾਂ ਦੱਸ ਜੀਏ ਕਿ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਨੂੰ ਹਾਊਸ ਅਰੈਸਟ ਕਰ ਦਿੱਤਾ ਗਿਆ ਜੀ ਹਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਕਿ ਐਮਪੀ ਸਿਮਰਨਜੀਤ ਸਿੰਘ ਮਾਨ ਨੂੰ ਹਾਊਸ ਅਰੈਸਟ ਕਰ ਦਿੱਤਾ ਗਿਆ ਹੈ ਦੱਸ ਦਈਏ ਕਿ ਫਤਿਹਗੜ ਸਾਹਿਬ ਪਿੰਡ ਕਿਲਾਹਰ ਨਾਮ ਦੇ ਵਿੱਚ ਜਿਹੜਾ ਹੈ ਕਿ ਉਹਨਾਂ ਨੂੰ ਹਾਊਸ ਅਰੈਸਟ ਕੀਤਾ ਗਿਆ ਦਰਸਲ ਇਹ ਦੱਸਿਆ ਵੀ ਜਾ ਰਿਹਾ ਹੈ ਕਿ ਸੋਸ਼ਲ ਮੀਡੀਆ ਤੇ ਨਾਮ ਜਿਹਨਾਂ ਦਾ ਨਾਮ ਪਾਨਾ ਸਿੱਧੂ ਐ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਵਿਰੋਧ ਦੇ ਵਿੱਚ ਵੱਡਾ ਜਿਹੜਾ ਇਕੱਠ ਸੀ ਤੂਰੀ ਦੇ ਵਿੱਚ ਅੱਜ ਕਰਨਾ ਸੀ ਜਿਸ ਵਿੱਚ ਐਮਪੀ ਸਿਮਰਜੀਤ ਸਿੰਘ ਮਾਨ ਵੀ ਸ਼ਾਮਿਲ ਹੋਣ ਵਾਲੇ ਸੀ ਤੇ ਉਹ ਐਮਪੀ ਸੰਗਰੂਰ ਦੇ ਨੇਤਾ ਜਿੱਥੇ ਤੋਂ ਦੱਸ ਦਈਏ ਕਿ ਵੱਡੀ ਤਕਾਦ ਦੇ ਵਿੱਚ ਪੁਲਿਸ ਫੋਰਸ ਜਿਹੜੀ ਹੈ ਤੁਸੀਂ ਲਾਈਵ ਸਕਰੀਨ ਤੋਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਖੜੀ ਹੈ ਤੇ ਧੂਰੀ ਦੇ ਵਿੱਚ ਅੱਜ ਇਕੱਠ ਹੋਣਾ ਸੀ ਪਰ ਇਕੱਠ ਤੋਂ ਪਹਿਲਾਂ ਹੀ ਐਪੀ ਸਿਮਰਜ ਸਿੰਘ ਮਾਨ ਨੂੰ ਜਿਹੜਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਦੱਸਿਆ ਜਾ ਰਿਹਾ ਹੈ ਕਿ ਬਾਕੀ ਜਿਹੜੇ ਕलमचारी ਨੇ 7 ਤੋਂ 10 ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਤਾਂ ਸਵੇਲੇ ਦੀ ਜਿਹੜੀ ਵੱਡੀ ਖਬਰ ਹੈ ਤੁਹਾਡੇ ਨਾਲ ਸਾਂਝੀ ਕਰ ਰਿਹਾ ਇਸ ਖਬਰ ਨੂੰ ਕਿਸ ਤਰੀਕੇ ਦੇ ਨਾਲ ਦੇ ਪ੍ਰਤੀਕਿਰਿਆ ਕਮੈਂਟਾਂ ਚ ਜ਼ਰੂਰ ਸਾਂਝੀ ਕਰੋ ਮੈਂ ਪਾਰਟੀ ਦਾ ਪ੍ਰੋਮੀਜਨਟ ਸਾਕਰੀ ਕੰਵਿੰਦ ਸਿੰਘ ਭਗਵਾਲ ਉਸ ਦਿਨ ਉਹ ਨਾਂ ਨਾਂ ਤੇ ਕੰਮ ਲਗਾਤਾਰ ਕਰ ਰਹੀ ਹੈ ਪਹਿਲਾ ਇਹਨਾਂ ਨੇ ਜਬੂਨ ਕਰਕੇ ਜਿਆ ਸਾਡੇ ਸਿੱਖਾਂ ਨੂੰ ਕਿ ਹੁਣ ਬਾਰਨਸਿਦੀ ਦੇ ਬਾਰ ਬਾਰ ਪਰਚੇ ਦਰਜ ਕਰਦੇ ਜੇਰੇ ਜਾ ਰਹੇ ਨੇ ਜਿਆ ਵੀ ਧੂਰੀ ਦੇ ਵਿੱਚ ਵੱਡਾ ਕਟਸ ਸੀ ਸਮਰਦ ਸਿੰਘ ਮੰਗ ਉਹਨਾਂ ਨੂੰ ਹੌਸ ਰਸ਼ ਕਰ ਲਿਆ ਹੈ ਬਾਕੀਆਂ ਨੇ ਘਰੇ ਪੁਲਿਸ ਰਿਪੋਰਟਾਂ ਕਰ ਰਹੀ ਹੈ ਇਹ ਸਰਾਸਰ ਕਪਾ ਸਰਕਾਰ ਦਾ ਇਹ ਟੱਕਾ ਸਦਾ ਨਹੀਂ ਚੱਲੇਗਾ ਜਿਵੇਂ ਲੋਕਾਂ ਨੇ ਭਗਵਾਨਤ ਮਾਨ ਦੀ ਸਰਕਾਰ ਬਣਾਈ ਸੀ ਚਾਹ ਦੇ ਨਾਲ ਉਵੇਂ ਹੁਣ ਅਜ ਲੋਕ ਆਪਣੀ ਨਾਰਾਜ਼ਗੀ ਜ਼ਾਹਰ ਕਰ ਰਹੇ ਨੇ ਕਿਉਂਕਿ ਲੋਕਾਂ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਹੈ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਰਿਹਾ ਤੱਕਾ ਕੀਤਾ ਜਾ ਰਿਹਾ ਨਗਾਕਾਰ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ ਪਹਿਲਾ ਸੁਖਬਾਲ ਸਿੰਘ ਖੜੇ ਤੇ ਪਰਚਾ ਦਰਜ ਕਰ ਦਿੱਤਾ ਜਦੋਂ ਸਮਰਤੀ ਸਿੰਘ ਮਾਨ ਜਿੱਤੇ ਨੇ ਤਾਂ ਉਹਨਾਂ ਦੀ ਜ਼ਮੀਨ ਲੱਭਣ ਤੋਂ ਉਪਰ ਇਹ ਜ਼ਗਾਕਾਰ ਤੱਕਾ ਹਰ ਵਿਅਕਤੀ ਨਾਲ ਕਰ ਰਹੇ ਨੇ ਤੇ ਨਵੇਂ-ਨਵੇਂ ਪਰਚੇ ਝੂਠੇ ਪਾ ਕੇ ਅੰਦਰ ਕਾ ਜਦੋਂ ਜਮਾਂਦ ਹੋ ਜਾਂਦੀ ਹੈ ਦੁਆਰੇ ਹੋਰ ਖਰਚਾ ਕਰ ਦਿੰਦੇ ਨੇ ਪਰ ਸਰਕਾਰ ਦਾ ਕੱਟਕਲਮ ਸਮਾਂ ਨਹੀਂ ਚੱਲੇਗਾ ਜਨਤਾ ਜਾਗ ਉੱਠੀ ਹੈ ਤੇ ਜਿੰਨੇ ਕੱਟ ਡੁੱਨੇ ਉਹਨਾਂ ਦੇ ਪਿੰਡੋ ਚ ਹੋਏਗਾ ਉਹ ਵੀ ਅੱਜ ਧੂਰੀ ਵਿੱਚ ਵੱਡਾ ਕੱਟ ਹੋਵੇ ਸਾਡੀ ਪਾਰਟੀ ਵੱਲੋਂ ਦਾਸ ਸਿੰਘ ਜੀ ਸੀਮਾਨ ਵੱਲੋਂ ਅੱਜ ਦੇ ਦਿਨ ਧੂਰੀ ਵਿਖੇ ਪਾਰਟੀ ਪ੍ਰੋਗਰਾਮ ਰੱਖਿਆ ਸੀ ਜਿਦੇ ਵਿੱਚ ਭਾਨਾ ਸਿੱਧੂ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ ਉਹਦੀ ਰਿਹਾਈ ਲਈ ਜਮੂਰੀਅਤ ਤੰਗਨਾ ਅਸੀਂ ਆਪਣਾ ਰੋਸ ਧਰਨਾ ਦੇਣਾ ਸੀਗਾ ਧੂਰੀ ਪਾਟਕਾਂ ਦੇ ਕੋਲ ਉਹਦੇ ਸੰਬੰਧ ਵਿੱਚ ਅੱਜ ਸਾਡਾ ਕੱਟ ਤੇ ਹੋ ਰਿਹਾ ਸੀਗਾ لیکن مان صاحب ਉੱਚ ਜ਼ਰੂਰੇ ਸੀ کل ਰਾਤ ਆਏ ہیں ਸਵੇਰੇ ਫਿਰ ਸਰਕਾਰ ਨੇ ਆਪਣੀ ਕਾਰਵਾਈ ਕਰਦੇ ਹੋਏ ਪੁਲਿਸ ਭੇਜ ਕੇ ਸਾਰੀ ਹੌਸਲ ਰੈਸਟ ਕਰਾਤਾ ਹੈ ਉੱਥੇ ਵੀ 10-12 ਬੰਦੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਜਿਹੜੇ ਅਹੁਦੇਦਾਰ ਸੀ ਉਹ ਵੀ ਗ੍ਰਿਫਤਾਰ ਕਰ ਲਏ ਨੇ ਮਤਲਬ ਇਹ ਸਾਰੀ ਡਿਸਟਰਬੈਂਸ ਸਰਕਾਰ ਨੇ ਕੀਤੀ ਹੈ ਸਾਡੇ ਵੱਲੋਂ ਕੋਈ ਅਜੀ ਭੜਕਾਉ ਕਾਰਵਾਈ ਨਹੀਂ ਪਾਰਟੀ ਵੱਲੋਂ ਪਾਰਟੀ ਵੱਲੋਂ ਕੋਈ ਧਿਆਨਬਾਜੀ ਨਹੀਂ ਕੋਈ ਲਾਇਨ ਆਰਡਰ ਦੀ ਗੱਲ ਨਹੀਂ ਸੀ ਇਹ ਭੜਕਾਉ ਕਾਰਵਾਈ ਸਰਕਾਰ ਵੱਲੋਂ ਕੀਤੀ ਗਈ ਹੈ ਇਹ ਵੀ ਅਸੀਂ ਉੜਜੋ ਸ਼ਬਦਾਂ ਨਖੇਦੀ ਕਰਦੇ ਹਾਂ ਕੋਈ ਸਾਡੇ ਵਿਧਾਨ ਖਾਤੇ ਨੇ ਵਿਧਾਨ ਦੀ ਧਾਰਾ 14 19 21 ਸਾਨੂੰ ਅਧਿਕਾਰ ਦਿੰਦੀ ਹੈ ਕਿ ਅਸੀਂ ਆਪਣੀ ਆਜ਼ਾਦੀ ਨਾਲ ਜਮੂਰੀਅਤ ਤੰਗ ਨਾਲ ਵਿਧਾਨਕ ਤੰਗ ਨਾਲ ਅਸੀਂ ਆਪਣਾ ਰੋਸ ਜ਼ਾਹਰ ਕਰ ਸਕਦੇ ਹਾਂ ਆਪਣੇ ਵਿਚਾਰ ਵਟ ਕਰ ਸਕਦੇ ਹਾਂ ਰੋਸ ਧਰਨੇ ਦੇ ਸਕਦੇ ਹਾਂ ਕੋਈ ਵੀ ਜਿਹੜੀ ਰੋਸ ਹੈਲੀ ਕਰ ਸਕਦੇ ਹਾਂ ਉਹ ਸਾਡੇ ਵਿਧਾਨ ਖਾਕ ਨੂੰ ਕੁਝ ਲੈ ਗਿਆ ਮਾਨ ਸਾਹਿਬ ਦੇ ਪਾਰਟੀ ਦੇ ਇਹ ਬਹੁਤ ਜਿਹੜੀ ਹੈ ਅਸੀਂ ਪਾਰਲੀਮੈਂਟ ਦੇ ਸਪੀਕਰ ਨੂੰ ਵੀ ਇਹ ਰਿਕਵੈਸਟ ਕਰਾਂਗੇ ਕਿ ਬਤੌਰ ਐਮਪੀ ਹੁੰਦੇ ਹੋਏ ਇਹਨੂੰ ਸਾਰੀਆਂ ਜਮੂਰੀਅਤ ਕਾਨੂੰਨੀ ਗੱਲਾਂ ਜਿਨ੍ਹਾਂ ਨੂੰ ਜਾਣਕਾਰੀ ਹੈ ਉਹ ਹਮੇਸ਼ਾ ਉਹਨਾਂ ਤੇ ਹੀ ਪੈਰਾ ਬੰਦੇ ਆ ਰਹੇ ਨੇ ਉਹਨਾਂ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ ਜੇ ਢਕਾਓ ਕਾਰਵਾਈ ਕਰਨੀ ਦਾ ਲੋੜ ਨਹੀਂ ਸੀ ਇਹ ਇਹ ਗ੍ਰਿਸ਼ ਇਹ ਗ੍ਰਿਫਤਾਰੀ ਹੋਣ ਤੋਂ ਬਾਅਦ ਪਾਰਟੀ ਵੱਲੋਂ ਹੋਰ ਵੱਡਾ ਪ੍ਰੋਗਰਾਮ ਵੀ ਲਿਖਿਆ ਜਾ ਸਕਦਾ ਹੈ ਉਹਦੀ ਗ੍ਰਿਫਤਾਰੀ ਨੂੰ ਲੈ ਕੇ ਜਾਂ ਰੋਸ ਲੈ ਕੇ ਉਹ ਫਿਰ ਮਾਹੌਲ ਤੱਕ ਸਰਕਾਰੇ ਖਰਾਬ ਕਰ ਰਹੀ ਹੈ ਨਾ ਨਾ ਕਿ ਪਾਰਟੀ ਵੱਲੋਂ ਕੋਈ ਜਮੂਰੀਅਤ ਗੈਰਬਜ਼ਾਨ ਨਿਕਲ ਜਾਂ ਕੋਈ ਕਾਨੂੰਨੀ ਵਿਵਸਥਾ ਕੀਤੀ ਗਈ ਹੈ ਇਸ ਲਈ ਇਹ ਇਹ ਸਰਕਾਰੇ ਰੋਸ਼ੀ ਹੈ ਸਰਕਾਰ ਨੂੰ ਅਸੀਂ ਇਹ ਕਹਿੰਦੇ ਵੀ ਇਹ ਜਿਹੜੀ ਹੈ ਜਿਹੜੀ ਭਾਨਾ ਸ਼ਡਿਊਲ ਸੰਬੰਧੀ ਅਸੀਂ ਅੱਜ ਰੱਖਿਆ ਸੀ ਇਹਨੂੰ ਜਲਦੀ ਜਲਦੀ ਲਿਆ ਕਰਨ ਉਹ ਬੇਗਸੂਰ ਨੌਜਵਾਨਾਂ ਉਨੇ ਲੋਕਾਂ ਦੇ ਲਈ ਸੋਸ਼ਲ ਸਰਵਿਸ ਕਰਦਾ ਸੀਗਾ ਉਹਦੇ ਵਾਸਤੇ ਇਹ ਸਾਰਾ ਪ੍ਰੋਗਰਾਮ ਰੱਖਿਆ ਸੀਗਾ ਇਹਨੂੰ ਦਬਾਇਆ ਨਾ ਜਾਵੇ ਨਾ ਪੰਜਾਬ ਪੰਜਾਬੀ ਨਾ ਸਿੱਕੋਂ ਕਦੇ ਜਾਏ ਜ਼ਬਰਦਸਤ ਲੋਕ ਤੋਂ ਡਰੀ ਹੈ ਨਾ ਕਦੇ ਭੱਜੀ ਹੈ ਮਿਸਟਰ ਸਾਹਮਣਾ ਕੀਤਾ ਤੇ ਫਤਿਹ ਪ੍ਰਾਪਤ ਕੀਤੀ ਹੈ ਅਗਲੀ ਰਣਨੀਤੀ ਕੀ ਰਹੇਗੀ ਅਗਲੀ ਰਣਨੀਤੀ ਹੁਣ ਅਗਲੇ ਵਿਚਾਰ ਕਰਕੇ ਦੂਜੀਆਂ ਪਾਰਟੀਆਂ ਨਾਲ ਕਿਉਂਕਿ ਇਹ ਪ੍ਰੋਗਰਾਮ ਸਾਂਝਾ ਸਾਰਿਆਂ ਦਾ ਸਾਰੀਆਂ ਪਾਰਟੀਆਂ ਕਿਸਾਨ ਯੂਨੀਅਨਾਂ ਨਾਲ ਸਾਰੇ ਆਕਾਲੀ ਦਲ ਸਿਆਸੀ ਸੰਗਠਨ ਸਾਰਿਆਂ ਦਾ ਇਕੱਠਾ ਚੱਲਿਆ ਪ੍ਰੋਗਰਾਮ ਅਗਲਾ ਜਿਹੜਾ ਵੱਡਾ ਲੈਵਲ ਤੇ ਰੱਖਣਾ ਉਹ ਸਾਰਿਆਂ ਦਾ ਵਿਚਾਰ ਕਰਕੇ ਮਾਨ ਸਾਹਿਬ ਨਾਲ ਉਹ ਫਿਰ ਅਗਲਾ ਪ੍ਰੋਗਰਾਮ ਤਾ ਜਾਊਗਾ ਇਹਦੇ ਵਿੱਚ ਅਸੀਂ ਫਤਿਹ ਤੱਕ ਜਾਵਾਂਗੇ ਜੀ ਆਪਣੀ ਜਿਹੜਾ ਮਿਸ਼ਨ ਐਨ ਪੂਰਾ ਕਰਾਂਗੇ ਸਾਰਾ